ਵਾਹਿਗੁਰੂ ਸਾਹਿਬ ਜੀਓ। ਜਾਂ ਕੋ ਪ੍ਰੇਮ ਸੁਆਉ ਹੈ, ਚਰਨ ਚਿਤਵ ਮਨ ਮਾਹੇ। ਨਾਨਕ ਬਿਰਹੀ ਬ੍ਰਹਮ ਕੇ, ਆਨ ਨ ਕਤਹੂ ਜਾਹੇ। ਨਾਨਕ ਬਿਰਹੀ ਬ੍ਰਹਮ ਕੇ, ਆਨ ਨ ਕਤਹੂ ਜਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਚਉਬੋਲੇ ਦੀ ਗੁਰੂ ਗ੍ਰੰਥ ਸਾਹਿਬ ਜੀ ਦੇ ਤੇਰਾਂ ਸੌ ਤਰੇਹਠ ਅੰਗ ਤੋਂ ਅੱਜ ਅੱਠਵੇਂ ਸ਼ਬਦ ਦੀ ਵਿਚਾਰ ਜਿਹੜੀ ਹੈ ਆਰੰਭ ਹੁੰਦੀ ਹੈ। ਪ੍ਰੇਮ ਸਾਡੀ ਜ਼ਿੰਦਗੀ ਦਾ ਸਵਾਰਥ ਆ, ਪ੍ਰੇਮ ਰਸ ਆ, ਸਵਾਦ ਆ, ਮਨੋਰਥ ਆ। ਸਾਡੇ ਜੀਵਨ ਦੀ ਮੰਜ਼ਿਲ ਦੀ ਸ਼ੁਰੂਆਤ ਪ੍ਰੇਮ ਨਾਲ ਹੁੰਦੀ ਆ। ਸਾਡੇ ਜੀਵਨ ਦੀ ਸੰਪੂਰਨਤਾ ਪ੍ਰੇਮ ਦੇ ਨਾਲ ਹੁੰਦੀ ਆ। ਜੇ ਜੀਵਨ ਦੇ ਵਿੱਚ ਪ੍ਰੇਮ ਨਹੀਂ ਆ ਤਾਂ ਜੀਵਨ ਦਾ ਕੋਈ ਰਸ ਨਹੀਂ ਆ, ਕੋਈ ਸਵਾਦ ਨਹੀਂ ਆ, ਕੋਈ ਸੁਹੱਪਣ ਨਹੀਂ ਆ। ਪ੍ਰੇਮ ਹੈ ਤਾਂ ਜੀਵਨ ਕਵਿਤਾ ਹੈ, ਪ੍ਰੇਮ ਹੈ ਤਾਂ ਜੀਵਨ ਰਸ ਭਰਪੂਰ ਪੱਕੇ ਹੋਏ ਫਲ ਦੀ ਤਰ੍ਹਾਂ ਹੈ, ਜਿਹੜਾ ਹਰ ਇੱਕ ਦੇ ਮਨ ਨੂੰ ਭਾਉਂਦਾ ਹੈ। ਖਿੜਿਆ ਹੋਇਆ ਫੁੱਲ ਸਭਨਾਂ ਦੇ ਚਿਹਰੇ 'ਤੇ ਖੁਸ਼ੀ ਲੈ ਆਉਂਦਾ ਹੈ। ਖਿੜਿਆ ਹੋਇਆ ਫੁੱਲ ਰਸ ਨਾਲ ਭਰ ਜਾਂਦਾ ਹੈ, ਸਵਾਦ ਨਾਲ ਭਰ ਜਾਂਦਾ ਹੈ, ਅੱਖਾਂ ਨੂੰ ਚੰਗਾ ਲੱਗਦਾ ਹੈ, ਮਨ ਨੂੰ ਭਾਉਂਦਾ ਹੈ, ਮਨੁੱਖ ਉਹਦੀ ਸੁਗੰਧੀ ਲੈਣੀ ਚਾਹੁੰਦਾ ਹੈ। ਪ੍ਰੇਮ ਕੀ ਆ? ਖਿੜਿਆ ਹੋਇਆ ਫੁੱਲ ਮਹਿਕ ਨਾਲ ਭਰਿਆ ਹੋਇਆ, ਹਵਾ ਲਾਗੋਂ ਦੀ ਲੰਘ ਰਹੀ ਆ, ਉਹਦੀ ਬਿਨਾਂ ਡਿਮਾਂਡ ਤੋਂ ਉਹਨੂੰ ਰਸ ਦੇਈ ਜਾ ਰਿਹਾ ਹੈ, ਮਹਿਕ ਦੇਈ ਜਾ ਰਿਹਾ ਹੈ। ਜੋ ਵੀ ਪ੍ਰਾਣੀ ਆਉਂਦਾ ਹੈ ਉਹਨੂੰ ਸੁੰਘਦਾ ਹੈ, ਫੁੱਲ ਦਾ ਕੁਝ ਨਹੀਂ ਘਟਦਾ, ਬਲਕਿ ਉਹਦੀ ਮਹਿਮਾ ਵੱਧਦੀ ਹੈ। ਲੋਕ ਹੀ ਕਹਿੰਦੇ ਆ ਨਾ ਕਿ ਗੁਲਾਬ ਦਾ ਫੁੱਲ ਸੋਹਣਾ ਲੱਗਦਾ ਹੈ, ਫੁੱਲਾਂ ਦੀ ਸੁਗੰਧੀ ਸੋਹਣੀ ਲੱਗਦੀ ਆ। ਫੁੱਲ ਤਾਂ ਨਹੀਂ ਆਪਣੇ ਆਪ ਕਹਿੰਦੇ ਕਿ ਅਸੀਂ ਬੜੇ ਸੋਹਣੇ ਆ, ਅੱਖਾਂ ਨੂੰ ਚੰਗੇ ਲੱਗਦੇ ਆ ਵੇਖਣ ਨੂੰ, ਸੁੰਘਣ ਵੇਲੇ ਨੱਕ ਨੂੰ ਵੀ ਚੰਗੇ ਲੱਗਦੇ ਆ। ਜਿਨ੍ਹਾਂ ਦੇ ਮਨ ਵਿੱਚ ਪਰਮਾਤਮਾ ਦਾ ਪਿਆਰ ਆ, ਉਹਨਾਂ ਨੂੰ ਆਪਣੇ ਬਾਰੇ ਕੋਈ ਇਸ਼ਤਿਹਾਰ ਛਪਾ ਕੇ ਸੰਸਾਰ ਵਿੱਚ ਵੰਡਣ ਦੀ ਲੋੜ ਨਹੀਂ ਆ ਕਿ ਅਸੀਂ ਸੰਸਾਰ ਵਿੱਚ ਹਾਂ ਤੇ ਸਾਡੀ ਕੋਈ ਪਹਿਚਾਣ ਆ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦਾ ਕਥਨ ਹੈ, ਸਾਨੂੰ ਛੁਪੇ ਰਹਿਣ ਦੀ ਚਾਹ। ਜਿਨ੍ਹਾਂ ਦੇ ਕੋਲ ਪਿਆਰ ਆ, ਪਰਮਾਤਮਾ ਦੀ ਬੰਦਗੀ ਆ, ਇਹ ਤਾਂ ਪਰਦੇ ਦਾ ਕੰਮ ਹੁੰਦਾ ਹੈ। ਉਹ ਤਾਂ ਲੁੱਕ ਕੇ ਰਹਿੰਦੇ ਨੇ, ਪਰ ਲੁੱਕ ਕੇ ਰਹਿੰਦੇ ਨਹੀਂ, ਕਿਉਂਕਿ ਪਰਮਾਤਮਾ ਉਹਨਾਂ ਨੂੰ ਆਪ ਖੁਦ ਸੰਸਾਰ ਦੇ ਵਿੱਚ ਪ੍ਰਗਟ ਕਰਦਾ ਹੈ। ਪਰਮਾਤਮਾ ਉਹਨਾਂ ਪ੍ਰੇਮ ਨਾਲ ਭਰੇ ਹੋਏ ਲੋਕਾਂ ਨੂੰ, ਬੰਦਗੀ ਕਰਨ ਵਾਲਿਆਂ ਨੂੰ ਉਹਨਾਂ ਦੇ ਮੱਥੇ ਤੋਂ ਪ੍ਰਗਟ ਹੁੰਦਾ ਹੈ, ਉਹਨਾਂ ਦੀ ਜ਼ੁਬਾਨ 'ਤੇ ਖੁਦ ਆਪ ਆ ਕੇ ਬੈਠ ਜਾਂਦਾ ਹੈ। ਉਹ ਮਨੁੱਖ ਤਾਂ ਆਪ ਖੁਦ ਆਪਣੇ ਆਪ ਵਿੱਚ ਰਹਿੰਦੇ ਹੀ ਨਹੀਂ। ਬਾਬਾ ਕਬੀਰ ਜੀ ਨੂੰ ਕਹਿਣਾ ਪਿਆ, ਜਦੋਂ ਰੱਬ ਹੀ ਜੀਵਨ ਵਿੱਚ ਆ ਕੇ ਵੜ ਗਿਆ ਭਗਤ ਕਬੀਰ ਜੀ ਦਾ ਪ੍ਰੇਮ ਦੇਖ ਕੇ, ਤਾਂ ਬਾਬਾ ਕਬੀਰ ਜੀ ਕੀ ਕਹਿ ਰਹੇ ਨੇ? ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ। ਮੇਰੀਆਂ ਤਾਂ ਅੱਖਾਂ ਵੀ ਨਹੀਂ, ਤੇਰੀਆਂ ਬਣਾਈਆਂ ਹੋਈਆਂ ਨੇ, ਮਾਲਕ ਤੂੰ ਆ, ਕੰਨਾਂ ਦਾ ਵੀ ਮਾਲਕ ਤੂੰ ਆ, ਜ਼ਬਾਨ ਦਾ ਮਾਲਕ ਵੀ ਤੂੰ ਆ। ਪ੍ਰਭ ਜੀ ਬਸੈ ਸਾਧ ਕੀ ਰਸਨਾ, ਪਰਮਾਤਮਾ ਆਪਣੇ ਸਾਧਕ ਦੀ ਰਸਨਾ ਦੇ ਉੱਪਰ ਵਸਦਾ ਹੈ। ਜੋ ਉਹਦਾ ਨਾਮ ਲੈਂਦਾ ਹੈ, ਪਰਮਾਤਮਾ ਉਹਦੀ ਜ਼ਬਾਨ 'ਤੇ ਬੈਠ ਜਾਂਦਾ ਹੈ। ਪ੍ਰਗਟੇ ਗੋਪਾਲ ਮਹੰਤ ਕੇ ਮਾਥੇ, ਪਰਮਾਤਮਾ ਪ੍ਰਗਟ ਹੋ ਜਾਂਦਾ ਹੈ ਮੱਥੇ ਤੋਂ। ਜਿਹੜਾ ਉਹਦਾ ਨਾਮ ਲੈਂਦਾ ਹੈ, ਜਿਹੜਾ ਉਹਨੂੰ ਮੱਥਾ ਟੇਕਦਾ ਹੈ, ਬੰਦੇ ਦੀ ਜਿਹੜੀ ਆਇਡੈਂਟੀ ਆ, ਉਹਦਾ ਆਇਡੈਂਟੀ ਕਾਰਡ ਬਣਦਾ, ਉਹ ਚਿਹਰੇ ਦਾ ਹੀ ਤਾਂ ਬਣਦਾ। ਕਿਸੇ ਦੇ ਚਿਹਰੇ ਨੂੰ ਵੇਖ ਕੇ ਆਪਾਂ ਕਹਿੰਦੇ ਹਾਂ ਕਿ ਇਹ ਫਲਾਣਾ ਬੰਦਾ ਹੈ, ਇਹਦਾ ਨਾਮ ਇਹ ਹੈ, ਇਹਦੀ ਪਹਿਚਾਣ ਇਹ ਆ, ਇਹਦੇ ਪਿਤਾ ਦਾ ਨਾਮ ਇਹ ਆ। ਪਰ ਜਦੋਂ ਪਰਮਾਤਮਾ ਦੇ ਪਿਆਰ ਨਾਲ ਭਰੇ ਹੋਏ ਪ੍ਰੇਮੀ ਦੇ ਕੋਈ ਇਨਸਾਨ ਦਰਸ਼ਨ ਕਰਦਾ ਹੈ, ਉਦੋਂ ਉਹਦੇ ਪਿਓ ਦਾ ਨਾਂ ਨਹੀਂ ਕੋਈ ਲੈਂਦਾ। ਉਹ ਕਹਿੰਦੇ ਇਹਦੇ ਚਿਹਰੇ ਦਾ ਜਲਾਲ, ਇਹਦੀ ਰਸਨਾ ਦੇ ਸ਼ੋਭਤ, ਇਹਦੇ ਜੀਵਨ ਦੀ ਸੋਭਤ ਪਰਮਾਤਮਾ ਕਰਕੇ ਆ। ਉਹਨੂੰ ਦੇਖ ਕੇ ਪਰਮਾਤਮਾ ਜਦ ਦੀ ਚਰਚਾ ਹੁੰਦੀ ਆ ਕਿ ਇਹਦੇ ਅੰਦਰ ਰੱਬ ਦਾ ਵਾਸਾ ਹੈ, ਇਹਦੇ ਅੰਦਰ ਰੱਬ ਦਾ ਪਿਆਰ ਆ, ਇਹਦੇ ਅੰਦਰ ਆਨੰਦ ਆ।
ਮਹਾਰਾਜ ਕਹਿੰਦੇ ਜਾਂ ਕੋ ਪ੍ਰੇਮ ਸੁਆਉ ਹੈ। ਸੁਆਉ ਕਹਿੰਦੇ ਨੇ ਜੀਵਨ ਦੇ ਮਨੋਰਥ ਨੂੰ, ਸਵਾਰਥ ਨੂੰ, ਜੀਵਨ ਦੇ ਨਿਸ਼ਾਨੇ ਨੂੰ। ਜਿਨ੍ਹਾਂ ਨੇ ਜੀਵਨ ਦਾ ਇਹ ਨਿਸ਼ਾਨਾ ਬਣਾ ਲਿਆ ਕਿ ਪਰਮਾਤਮਾ ਦਾ ਪਿਆਰ ਸਭ ਤੋਂ ਉੱਪਰ ਆ, ਪਰਮਾਤਮਾ ਦੇ ਚਰਨਾਂ ਦੇ ਨਾਲ ਆਪਾਂ ਜੁੜਨਾ ਹੈ, ਉਹਨਾਂ ਮਨੁੱਖਾਂ ਦੇ ਮਨ ਵਿੱਚ ਪ੍ਰਭੂ ਦੇ ਪਿਆਰ ਦੀ ਟਿਕ ਟਿਕੀ ਲੱਗੀ ਰਹਿੰਦੀ ਆ। ਉਹ ਪਰਮਾਤਮਾ ਤੋਂ ਬਿਨਾਂ, ਪਰਮਾਤਮਾ ਦੇ ਜਿਹੜੇ ਆਸ਼ਿਕ ਨੇ, ਪਿਆਰੇ ਨੇ, ਉਹ ਹੋਰ ਕੁਛ ਨਹੀਂ ਚਾਹੁੰਦੇ। ਹੇ ਨਾਨਕ ਆਖ, ਨਾਨਕ ਬ੍ਰਹਮ ਬਿਰਹੀ ਬ੍ਰਹਮ ਕੇ ਆਣ ਨ ਕਤਹੂ ਜਾਹੇ। ਪਰਮਾਤਮਾ ਦੇ ਪਿਆਰ ਨਾਲ ਜੁੜੇ ਹੋਏ ਇਨਸਾਨ ਪਰਮਾਤਮਾ ਤੋਂ ਬਿਨਾਂ ਹੋਰ ਕਿਸੇ ਪਾਸੇ ਨਹੀਂ ਜਾਂਦੇ। ਉਹ ਸਾਧੂ ਸੰਤ ਜਿਹੜੇ ਧਰਤੀ ਦੇ ਉੱਪਰ ਭਟਕਣਾ ਕਰਦੇ ਰਹਿੰਦੇ ਨੇ, ਤੀਰਥਾਂ 'ਤੇ ਭਟਕਣਾ ਕਰਦੇ ਰਹਿੰਦੇ ਨੇ, ਇੱਕ ਪਰਮਾਤਮਾ ਦੇ ਨਾਮ ਦਾ ਜਪ ਛੱਡ ਕੇ ਹੋਰ ਹੋਰ ਮੰਤਰਾਂ ਦੇ ਜਪ ਤਪ ਕਰਦੇ ਰਹਿੰਦੇ ਨੇ, ਹੋਰ ਹੋਰ ਸੰਜਮ ਜਾਂ ਉਪਾਅ ਕਰਦੇ ਰਹਿੰਦੇ ਨੇ। ਪਰਮਾਤਮਾ ਨੂੰ ਪਿਆਰ ਕਰਨ ਵਾਲੇ ਪਰਮਾਤਮਾ ਨੂੰ ਛੱਡ ਕੇ ਹੋਰ ਪਾਸੇ ਜਾਂਦੇ ਹੀ ਨਹੀਂ। ਬਾਬਾ ਸ਼ੇਖ ਫਰੀਦ ਜੀ ਫਰਮਾਨ ਕਰਦੇ ਨੇ, ਫਰੀਦਾ ਬਾਰ ਪਰੈ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰਖਸੀ ਜੀਉ ਸਰੀਰੋਂ ਲੈ। ਮੇਰਾ ਤੇਰੇ ਲਈ ਪਿਆਰ ਆ, ਮੈਂ ਤੇਰੇ ਤੋਂ ਬਿਨਾਂ ਕਿਸੇ ਨਾਲ ਨਹੀਂ ਜੁੜਿਆ ਹੋਇਆ, ਤੇਰੇ ਤੋਂ ਬਿਨਾਂ ਕਿਸੇ ਨੂੰ ਪਿਆਰ ਤੇਰੇ ਵਰਗਾ ਨਹੀਂ ਕਰਦਾ, ਪਰ ਤੂੰ ਸਾਰਿਆਂ ਵਿੱਚ ਵਸਦਾ ਹੈ, ਇਸ ਲਈ ਮੈਂ ਸਾਰਿਆਂ ਨਾਲ ਪਿਆਰ ਕਰਦਾ ਹਾਂ ਅਤੇ ਸਾਰਿਆਂ ਵਿੱਚ ਤੈਨੂੰ ਦੇਖਦਾ ਹਾਂ। ਪਰ ਤੇਰੇ ਤੋਂ ਬਿਨਾਂ ਕੋਈ ਤੇਰੇ ਥਾਂ 'ਤੇ ਹੋਰ ਕਿਸੇ ਦੀ ਚਰਚਾ ਹੋਵੇ ਤਾਂ ਉਹ ਸਾਰੀ ਝੂਠੀ ਆ। ਇਸ ਲਈ ਹੇ ਮੇਰੇ ਪ੍ਰਭੂ, ਮੇਰਾ ਸਜਦਾ ਤੈਨੂੰ ਆ, ਮੈਂ ਤੇਰੇ ਤੋਂ ਬਿਨਾਂ ਹੋਰ ਪਾਸੇ ਨਹੀਂ ਜਾ ਸਕਦਾ, ਮੈਨੂੰ ਹੋਰ ਕਿਸੇ ਪਾਸੇ ਲਿਜਾਈਂ ਵੀ ਨਾ। ਜੇਕਰ ਮੈਨੂੰ ਕੋਈ ਕਵੇ ਤੂੰ ਛੱਡ ਖਹਿੜਾ ਰੱਬ ਦਾ ਅਤੇ ਹੋਰ ਕੋਈ ਕੰਮ ਕਰ ਲਾ, ਅਤੇ ਤੇਰੀਆਂ ਮਨੋਰਥ, ਤੇਰੇ ਸਵਾਰਥ ਹੋਰ ਕਿਸੇ ਪਾਸੋਂ ਪੂਰੇ ਹੋਣਗੇ। ਬਾਬਾ ਸ਼ੇਖ ਫਰੀਦ ਜੀ ਕਹਿੰਦੇ ਨੇ, ਮੇਰੇ ਉਸ ਦਿਨ ਮੇਰੇ ਸਰੀਰ ਚੋਂ ਮੇਰੇ ਮਾਲਕਾ ਸਾਹ ਕੱਢ ਲਈਂ, ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਵਿਛੋੜਾ ਸੁਣੇ ਦੁੱਖ ਵਿਣ ਡਿੱਠੇ ਮਰਿਯੋਧ। ਜਿਨ੍ਹਾਂ ਦਾ ਪਰਮਾਤਮਾ ਨਾਲ ਪਿਆਰ ਆ ਅਤੇ ਜਿਨ੍ਹਾਂ ਦਾ ਸਵਾਰਥ ਹੀ ਪਰਮਾਤਮਾ ਦਾ ਪਿਆਰ ਆ, ਨਾਮ ਆ, ਉਹ ਪਰਮਾਤਮਾ ਤੋਂ ਵਿਛੜ ਕੇ ਕਿਵੇਂ ਜਿਉਣ? ਆਖਾਂ ਜੀਵਾਂ ਵਿਸਰੈ ਮਰ ਜਾਉ। ਉਹ ਤਾਂ ਵਿਛੋੜੇ ਦੇ ਨਾਂ ਸੁਣ ਕੇ ਹੀ ਆਤਮਿਕ ਮੌਤੇ ਮਰ ਜਾਂਦੇ ਨੇ, ਜਿਉਂਦੇ ਨਹੀਂ ਰਹਿ ਸਕਦੇ। ਸਰੀਰ ਵੀ ਉਹਨਾਂ ਦਾ ਸਵਾਸਾਂ ਦੀ ਲੜੀ ਤੋੜ ਦਿੰਦਾ ਹੈ। ਆਪਾਂ ਬਹੁਤ ਵਾਰੀ ਇਹ ਅਖਬਾਰਾਂ 'ਚ ਜਾਂ ਆਲੇ ਦੁਆਲੇ ਆਪਣੇ ਇਹ ਖਬਰਾਂ ਸੁਣਦੇ ਹਾਂ, ਜਦੋਂ ਕਿਸੇ ਦਾ ਪੁੱਤਰ ਨਾਲ ਮੋਹ ਹੁੰਦਾ ਹੈ, ਭਰਾ ਨਾਲ ਮੋਹ ਹੁੰਦਾ ਹੈ, ਪਿਆਰ ਹੁੰਦਾ ਹੈ, ਤਾਂ ਇੱਕ ਜਣਾ ਚੜ੍ਹਾਈ ਕਰਦਾ, ਦੂਜਾ ਉਹਦੇ ਵਿਛੋੜੇ ਨੂੰ ਹੀ ਨਹੀਂ ਝੱਲ ਪਾਉਂਦਾ। ਉਹ ਉਸੇ ਤਰ੍ਹਾਂ ਹੀ ਉਹ ਵੀ ਉਹਦੇ ਪਿੱਛੇ ਲੱਗ ਕੇ ਚੜ੍ਹਾਈ ਕਰ ਜਾਂਦਾ ਹੈ। ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਇਸੇ ਤਰ੍ਹਾਂ ਜਿਨ੍ਹਾਂ ਦਾ ਪਰਮਾਤਮਾ ਨਾਲ ਪਿਆਰ ਆ, ਜਿਨ੍ਹਾਂ ਦੇ ਅੰਦਰ ਪਰਮਾਤਮਾ ਨਾਲ ਨਿਉ ਜਾਗ ਗਿਆ, ਉਹ ਪਰਮਾਤਮਾ ਤੋਂ ਬਿਨਾਂ ਭਾਈ ਹੋਰ ਕਿਸੇ ਪਾਸੇ ਨਹੀਂ ਜਾਂਦੇ, ਧਿਆਨ ਨਹੀਂ ਧਰਦੇ, ਆਸ ਨਹੀਂ ਰੱਖਦੇ, ਕਿਸੇ ਦੀ ਝਾਕ ਨਹੀਂ ਰੱਖਦੇ। ਜਿਵੇਂ ਇੱਕ ਪਤਨੀ ਆਪਣੇ ਪਤੀ ਤੋਂ ਬਿਨਾਂ ਕਿਸੇ ਹੋਰ ਨੂੰ ਆਪਣੇ ਮਨ 'ਚ ਨਹੀਂ ਵਸਾਉਂਦੀ। ਉਹ ਜਿਹੜਾ ਵੀ ਦੁੱਖ ਆ, ਸੁੱਖ ਆ, ਉਹ ਆਪਣੇ ਪਤੀ ਨੂੰ ਦੱਸਦੀ ਆ, ਪਤੀ ਦੀ ਝਾਕ ਰੱਖਦੀ ਆ, ਪਰ ਉਹ ਝਾਕ ਕਿਸੇ ਹੋਰ ਦੇ ਲਈ ਨਹੀਂ ਆ ਉਹਦੇ ਅੰਦਰ। ਮਹਾਰਾਜ ਦਾ ਬਚਨ ਆ ਨਾ, ਟੋੜੇਂਦੀਏ ਸੁਹਾਗ ਕੂ ਕਉ ਤਨ ਕਾਈ ਕੋਰ, ਜਿਨ੍ਹਾਂ ਨਾਉ ਸੁਹਾਗਣੀ ਤਿੰਨਾ ਝਾਕ ਨਾ ਹੋਰ। ਪਤੀ ਦੇ ਕੋਲ ਜੇਕਰ ਪੈਸਾ ਧੇਲਾ ਨਹੀਂ, ਗਰੀਬੀ ਆ, ਸੌਣ ਲਈ ਘਰ ਨਹੀਂ, ਸੌਣ ਲਈ ਬੈੱਡ ਨਹੀਂ, ਕੋਈ ਬਿਸਤਰਾ ਨਹੀਂ, ਉਹਨੂੰ ਜ਼ਮੀਨ 'ਤੇ ਸੌਣਾ ਪਵੇਗਾ। ਪਤੀ ਆ ਨਾਲ ਤਾਂ ਪਤਨੀ ਦੀਆਂ ਸਾਰੀਆਂ ਖੁਸ਼ੀਆਂ ਨੇ। ਉਹ ਜ਼ਮੀਨ 'ਤੇ ਵੀ ਭੋਏ ਆਸਣ ਵੀ ਲਾ ਲੇਗੀ, ਸੌਂ ਜਾਏਗੀ, ਪਰ ਉਲਾਮਾ ਨਹੀਂ ਦੇਗੀ, ਕਿਉਂਕਿ ਪਤੀ ਨਾਲ ਆ। ਮਹਾਰਾਜ ਦਾ ਬਚਨ ਆ ਕਿ ਪਰਮਾਤਮਾ ਦੇ ਨਾਲ ਪਿਆਰ ਆ ਤਾਂ ਫਿਰ ਹਰ ਪ੍ਰਕਾਰ ਦੀ ਖੁਸ਼ੀ ਸਾਡੇ ਜੀਵਨ ਵਿੱਚ ਕਾਇਮ ਰਹਿੰਦੀ ਆ। ਇਸ ਲਈ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਦੀ ਝਾਕ ਨਹੀਂ ਰੱਖਣੀ ਚਾਹੀਦੀ। ਧਰ ਜੀਅਰੇ ਇਕ ਟੇਕ ਤੂੰ ਲਾਹੇ ਬਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੇ ਰਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।